ਪਿਛਲੇ ਭਾਗ ਵਿੱਚ ਜੋ ਸਵਾਲ ਸੀ ਕਿ ਰਾਜੇ ਦੀ ਕੁੜੀ ਦਾ ਵਿਆਹ ਕਿਹਦੇ ਨਾਲ ਹੋਇਆ, ਦਾ ਜਵਾਬ ਜੀਤ ਨਾਲ, ਕਿਉਂਕਿ ਸਭ ਤੋਂ ਪਹਿਲਾਂ ਜੀਤ ਹੀ ਘਰੋਂ ਤੁਰਿਆ ਸੀ, ਉਹ ਹੀ ਲਾੜਾ, ਬਾਕੀ ਰਾਹ ਚੋਂ ਤਾਂ ਬਰਾਤੀ ਹੀ ਇਕੱਠੇ ਹੋਏ। ਹੁਣ ਜੀਤ ਬਹੁਤ ਅਮੀਰ ਹੋ ਗਿਆ ਤੇ ਇੱਕ ਰਾਜਾ ਬਣ ਗਿਆ। ਪਰ ਇਸ ਚੱਕਰ 'ਚ ਪਹਿਲੀ ਘਰਵਾਲੀ ਛੱਡ ਕੇ ਚਲੀ ਗਈ। ਇੱਕ ਰਾਤ ਮਖਮਲੀ ਸੇਜ ਤੇ ਸੁੱਤਾ ਪਿਆ, ਘਰਵਾਲੀ ਵੀ ਕੋਲ ਤੇ ਦਾਸੀਆਂ ਵੀ, ਤੇ ਅਚਾਨਕ ਧੁੜਤੜੀ ਜਿਹੀ ਆਈ ਤੇ ਉੱਭੜ ਵਾਹਿਆ ਉੱਠ ਖਲੋਤਾ ਤੇ ਕਹਿਣ ਲੱਗਾ, "ਇਹ ਸੱਚਾ ਹੈ ਕਿ ਉਹ ਸੱਚਾ?" ਸੁਣ ਕੇ ਘਰਵਾਲੀ ਕਹਿੰਦੀ, "ਕੀ ਹੋਇਆ? ਨਾਲੇ ਇਹ ਕਿਹੋ ਜਿਹਾ ਸਵਾਲ ਪੁੱਛ ਰਹੇ ਹੋ?" ਤਾਂ ਜੀਤ ਕਹਿੰਦਾ, "ਤੂੰ ਦੱਸ, ਇਹ ਸੱਚਾ ਕਿ ਉਹ ਸੱਚਾ?" ਉਹ ਕਹਿੰਦੀ, "ਕਿਹਦੇ ਬਾਰੇ ਪੁੱਛ ਰਹੇ ਹੋ? ਤਾਂ ਉਹ ਦੱਸੋ।" ਜੀਤ ਕਹਿੰਦਾ, "ਉਹ ਨਹੀਂ ਮੈਂ ਦੱਸ ਸਕਦਾ। ਜੇ ਤੂੰ ਜਵਾਬ ਨਹੀਂ ਦੇ ਸਕਦੀ ਤਾਂ ਰਹਿਣ ਦੇ, ਮੈਂ ਆਪਣੇ ਰਾਜ ਦੇ ਵਿਦਵਾਨਾਂ ਨੂੰ ਪੁੱਛ ਲੈਨਾ।" ਉਸਨੇ ਦਰਬਾਰ ਲਾਇਆ ਤੇ ਆਪਣਾ ਸਵਾਲ ਰੱਖਿਆ। ਸੁਣ ਕੇ ਸਾਰੇ ਹੈਰਾਨ, ਇਹ ਕੀ ਸਵਾਲ ਹੈ? ਉੱਪਰੋਂ ਸਖਤ ਤਾੜਨਾ ਕਰ ਦਿੱਤੀ ਕਿ ਮੈਨੂੰ 3 ਦਿਨਾਂ ਤੱਕ ਜਵਾਬ ਚਾਹੀਦਾ ਹੈ, ਨਹੀਂ ਸਾਰਿਆਂ ਨੂੰ ਸਜ਼ਾਏ ਮੌਤ ਦਿੱਤੀ ਜਾਵੇਗੀ। ਹਾਂ, ਜਵਾਬ ਦੇਣ ਵਾਲੇ ਨੂੰ ਬਹੁਤ ਇਨਾਮ ਦਿੱਤਾ ਜਾਵੇਗਾ। ਸਾਰੇ ਵਿਦਵਾਨ ਰਾਜੇ ਦੀ ਬੇਅਕਲੀ ਨੂੰ ਕੋਸਦੇ, ਬੁੜ-ਬੁੜ ਕਰਦੇ ਮੁੜ ਗਏ। ਸੀਤਾਰਾਮ ਬਹੁਤ ਹੀ ਉਦਾਸ ਬੈਠਾ, ਨਾ ਕੁਝ ਬੋਲ ਰਿਹਾ ਸੀ, ਨਾ ਕੁਝ ਪੀ ਰਿਹਾ ਸੀ, ਬਸ ਸੋਚੀ ਜਾ ਰਿਹਾ ਸੀ। ਤਾਂ ਉਹਦੀ ਜਵਾਨ ਲੜਕੀ ਪੁੱਛਣ ਲੱਗੀ, "ਪਿਤਾ ਜੀ, ਕੀ ਕਾਰਨ, ਇੰਨੇ ਉਦਾਸ ਕਿਉਂ?" ਤਾਂ ਸੀਤਾਰਾਮ ਨੇ ਰਾਜੇ ਦੇ ਸਵਾਲ ਬਾਰੇ ਦੱਸਿਆ। ਤਾਂ ਲੜਕੀ ਕਹਿਣ ਲੱਗੀ, "ਪਿਤਾ ਜੀ, ਪਰੇਸ਼ਾਨ ਨਾ ਹੋਵੋ, ਇਹ ਸਵਾਲ ਦਾ ਜਵਾਬ ਤਾਂ ਮੈਂ ਦੇਵਾਂਗੀ, ਤੁਸੀਂ ਮੈਨੂੰ ਨਾਲ ਲੈ ਕੇ ਜਾਣਾ।" ਸੀਤਾਰਾਮ ਕਹਿੰਦਾ, "ਪੁੱਤਰੀ, ਤੂੰ ਕਿਵੇਂ ਇਹਦਾ ਜਵਾਬ ਦੇ ਸਕਦੀ ਐਂ? ਇਹਦਾ ਜਵਾਬ ਤਾਂ ਕਿਸੇ ਵਿਦਵਾਨ ਕੋਲ ਵੀ ਨਹੀਂ।" ਲੜਕੀ ਕਹਿੰਦੀ, "ਤੁਸੀਂ ਮੇਰੇ ਤੇ ਭਰੋਸਾ ਰੱਖੋ, ਇਹਦਾ ਜਵਾਬ ਮੈਂ ਹੀ ਦੇ ਸਕਦੀ ਹਾਂ।" ਦਰਬਾਰ 'ਚ ਜਦ ਸੀਤਾਰਾਮ ਨੇ ਦੱਸਿਆ ਕਿ ਮੇਰੀ ਲੜਕੀ ਸਵਾਲ ਦਾ ਜਵਾਬ ਦੇਵੇਗੀ, ਤਾਂ ਸਾਰੇ ਦਰਬਾਰੀ ਹੱਸਣ ਲੱਗ ਪਏ। ਪਰ ਜੀਤ ਨੇ ਹੈਰਾਨ ਹੋ ਕੇ ਪੁੱਛਿਆ, "ਤਾਂ ਦੱਸ ਫੇਰ, ਇਹ ਸੱਚਾ ਕਿ ਉਹ ਸੱਚਾ?" ਲੜਕੀ ਕਹਿੰਦੀ, "ਇਸ ਸਵਾਲ ਦਾ ਜਵਾਬ ਇੰਨੀ ਜਲਦੀ ਨਹੀਂ ਮਿਲਣਾ, ਤੁਹਾਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ ਹੈ। ਇੱਥੋਂ 20 ਕੋਹ ਦੂਰ ਜੰਗਲ ਵਿੱਚ ਇੱਕ ਸਾਧੂ ਬੈਠਾ ਹੈ, ਉਹ ਤੈਨੂੰ ਇਸ ਸਵਾਲ ਦਾ ਜਵਾਬ ਦੇਵੇਗਾ, ਪਰ ਸ਼ਰਤ ਇਹ ਹੈ ਕਿ ਤੁਹਾਨੂੰ ਇਕੱਲੇ ਜਾਣਾ ਪੈਣਾ।
ਉਹ ਸਾਧੂ ਦੀ ਇੱਕੋ ਇੱਕ ਨਿਸ਼ਾਨੀ ਆ ਕਿ ਉਹ ਆਪਣੇ ਵਾਂਗ ਰੋਟੀ ਨਹੀਂ ਖਾਂਦਾ, ਉਹ ਅੱਗ ਖਾਂਦਾ ਹੈ, ਭਖਦੇ ਅੰਗਿਆਰ। ਅਗਲੇ ਦਿਨ ਜੀਤ ਚਲਾ ਗਿਆ ਤੇ ਜੰਗਲ ਨੂੰ ਤੇ ਫਿਰ ਪਹੁੰਚ ਗਿਆ ਸਾਧੂ ਦੇ ਸਾਹਮਣੇ। ਤਾਂ ਕੀ ਦੇਖਦਾ ਹੈ ਕਿ ਸੱਚ ਹੀ ਸਾਧੂ ਮਘਦੇ ਕੋਲੇ ਚੁੱਕ ਚੁੱਕ ਕੇ ਮੂੰਹ 'ਚ ਪਾ ਰਿਹਾ ਹੈ। ਉਹਦੇ ਕਈ ਚੇਲੇ ਅੱਗ ਬਾਲਣ 'ਚ ਲੱਗੇ ਹੋਏ ਨੇ ਤੇ ਕਈ ਅੱਗ ਬਾਲਦੇ ਭਾਂਬੜ ਮਚਾ ਰਹੇ ਨੇ। ਸਾਧੂ ਕਹਿੰਦਾ, ਆ ਗਿਆ ਪੁੱਛਣ, ਇਹ ਸੱਚਾ ਕਿ ਉਹ ਸੱਚਾ? ਜੀਤ ਹੈਰਾਨ ਹੋ ਕੇ, ਹਾਂਜੀ ਹਾਂਜੀ, ਜਲਦੀ ਦੱਸੋ। ਸਾਧੂ ਕਹਿੰਦਾ, ਥੋੜ੍ਹਾ ਹੋਰ ਅੱਗੇ ਜਾ, ਮੇਰੇ ਵਾਂਗ ਇੱਕ ਹੋਰ ਸਾਧੂ ਬੈਠਾ ਹੈ, ਉਹ ਦੱਸੂ। ਹਾਂ, ਉਹਦੀ ਨਿਸ਼ਾਨੀ ਇਹ ਹੈ ਕਿ ਉਹ ਸਵਾਹ ਖਾਂਦਾ ਹੈ। ਜੀਤ ਅੱਗੇ ਚਲਾ ਗਿਆ। ਥੋੜ੍ਹੀ ਦੇਰ ਬਾਅਦ ਬਹੁਤ ਵੱਡੇ ਵੱਡੇ ਸਵਾਹ ਦੇ ਢੇਰ ਲੱਗੇ ਪਏ। ਥੋੜ੍ਹਾ ਹੋਰ ਅੱਗੇ ਗਿਆ ਤਾਂ ਇੱਕ ਸਾਧੂ ਵੱਡੇ ਸਾਰੇ ਚਮਚੇ ਨਾਲ ਸਵਾਹ ਖਾਈ ਜਾਵੇ, ਨਾਲੇ ਉੱਚੀ ਉੱਚੀ ਹੱਸੀ ਜਾਵੇ। ਉਹਦੇ ਵੀ ਕਈ ਚੇਲੇ ਸਵਾਹ ਬਣਾਉਣ 'ਚ ਰੁੱਝੇ ਹੋਏ ਸੀ। ਜੀਤ ਦੇ ਸਾਹਮਣੇ ਪਹੁੰਚਣ ਤੇ ਸਾਧੂ ਦਾ ਹਾਸਾ ਰੁਕ ਗਿਆ ਤੇ ਕਹਿੰਦਾ, ਆ ਗਿਆ ਸਵਾਲ ਪੁੱਛਣ? ਜੀਤ ਕਹਿੰਦਾ, ਹਾਂਜੀ। ਸਾਧੂ, ਜਵਾਬ ਮੇਰੇ ਕੋਲ ਵੀ ਨਹੀਂ ਹੈਗਾ, ਥੋੜ੍ਹਾ ਦੂਰ ਅੱਗੇ ਹੋਰ ਜਾਣਾ ਪੈਣਾ ਹੈ। ਜੀਤ ਖਿਝ ਕੇ ਬੋਲਿਆ, ਬਾਬਾ ਜੀ, ਇਹ ਕੀ ਮਜ਼ਾਕ ਹੈ? ਮੈਂ ਨਹੀਂ ਹੋਰ ਅੱਗੇ ਜਾਣਾ। ਜੇ ਦੱਸਣਾ ਤਾਂ ਤੁਸੀਂ ਦੱਸੋ, ਨਹੀਂ ਮੈਂ ਘਰ ਮੁੜਦਾ। ਸਾਧੂ, ਹੁਣ ਤੂੰ ਆਪਣੀ ਮੰਜ਼ਿਲ ਦੇ ਕਰੀਬ ਹੀ ਹੈ ਤੇ ਹੁਣ ਪਿੱਛੇ ਨਾ ਮੁੜੀਂ। ਜੇ ਮੁੜ ਗਿਆ ਤਾਂ ਕਦੇ ਵੀ ਇਹ ਸਵਾਲ ਦਾ ਜਵਾਬ ਨਹੀਂ ਮਿਲਣਾ। ਜੀਤ ਕਹਿੰਦਾ, ਚੱਲ ਜਾ ਆਉਣਾ, ਦੱਸੋ ਕੌਣ ਹੈ ਦਊ ਜਵਾਬ? ਸਾਧੂ ਕਹਿੰਦਾ, ਥੋੜ੍ਹੇ ਅੱਗੇ ਜਾ ਕੇ ਇੱਕ ਘਰ 'ਚ ਦੀਵਾ ਜਗਦਾ ਹੋਊ, ਉੱਥੇ ਇੱਕ ਬੱਚੇ ਨੇ ਜਨਮ ਲਿਆ, ਉਹ ਦੇਵੇਗਾ ਜਵਾਬ। ਜੀਤ ਫੇਰ ਖਿਝ ਕੇ, ਬਾਬਾ ਜੀ, ਹੱਦ ਕਰਦੇ ਹੋ, ਜੰਮਦਾ ਜਵਾਕ ਕਿਵੇਂ ਜਵਾਬ ਦੇ ਸਕਦਾ ਹੈ? ਉਹ ਤਾਂ ਹਾਲੇ ਬੋਲ ਵੀ ਨਹੀਂ ਸਕਦਾ। ਸਾਧੂ ਹੱਸ ਕੇ, ਪੁੱਤਰਾ, ਇਹੀ ਤਾਂ ਉਹਦੀ ਨਿਸ਼ਾਨੀ ਹੈ, ਉਹ ਜੰਮਦਾ ਹੀ ਬੋਲਦਾ ਹੈ। ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਉਹਨੇ ਤੇਰਾ ਜਵਾਬ ਦੇ ਕੇ ਫੇਰ ਮਰ ਜਾਣਾ ਹੈ। ਜਲਦੀ ਜਾ। ਜੀਤ ਅੱਗੇ ਗਿਆ ਤਾਂ ਉਹ ਘਰ ਆ ਗਿਆ। ਉਹਨਾਂ ਨੂੰ ਜਿਵੇਂ ਪਹਿਲਾਂ ਹੀ ਪਤਾ ਸੀ ਕਿ ਜੀਤ ਦੇ ਆਉਣ ਦਾ। ਜੀਤ ਨੂੰ ਉਸ ਕਮਰੇ ਵਿੱਚ ਲੈ ਗਏ ਜਿੱਥੇ ਬੱਚਾ ਜੰਮਿਆ ਸੀ। ਉਹਨੇ ਜੀਤ ਨੂੰ ਦੇਖ ਕੇ ਬੋਲਣਾ ਸ਼ੁਰੂ ਕੀਤਾ, ਰਾਜਨ, ਗੁੱਸੇ ਨਾ ਹੋਈਂ, ਤੇਰੇ ਸਵਾਲ ਦਾ ਜਵਾਬ ਉਸ ਕੁੜੀ ਕੋਲ ਹੀ ਹੈ। ਇਹ ਸਾਰਾ ਡਰਾਮਾ ਤਾਂ ਕੀਤਾ ਹੈ ਕਿ ਤੈਨੂੰ ਉਹਦੀ ਹਰ ਗੱਲ ਦਾ ਯਕੀਨ ਆ ਜਾਵੇ। ਜੇ ਉਹ ਓਦਾਂ ਹੀ ਦੱਸਦੀ ਤਾਂ ਕੀ ਕਿਸੇ ਨੇ ਵੀ ਯਕੀਨ ਨਹੀਂ ਸੀ ਕਰਨਾ, ਕਿਉਂਕਿ ਇਨਸਾਨ ਦਾ ਸੁਭਾਅ ਏ, ਅੱਖੀਂ ਦੇਖੇ ਬਗੈਰ ਯਕੀਨ ਨਹੀਂ ਕਰਦਾ। ਹੁਣ ਜਾ ਵਾਪਸ ਉਹਦੇ ਕੋਲ, ਮੇਰਾ ਮਰਨ ਦਾ ਟਾਈਮ ਹੋ ਗਿਆ ਹੈ। ਇਹ ਕਹਿ ਕੇ ਬੱਚਾ ਮਰ ਗਿਆ। ਜੀਤ ਵਾਪਸ ਆ ਗਿਆ, ਪਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਵਾਪਸੀ ਤੇ ਨਾ ਸਵਾਹ ਵਾਲਾ ਤੇ ਨਾ ਅੱਗ ਵਾਲਾ ਸਾਧੂ ਮਿਲਿਆ। ਸਾਰਾ ਜੰਗਲ ਸੁੰਨਾ ਪਿਆ ਸੀ ਤੇ ਰਸਤਾ ਵੀ ਜਿਵੇਂ ਘੱਟ ਹੋ ਗਿਆ ਸੀ। ਪਹੁੰਚਦੇ ਹੀ ਉਸਨੇ ਕੁੜੀ ਨੂੰ ਬੁਲਾਇਆ ਤੇ ਸਾਰਾ ਕੁਝ ਦੱਸਿਆ ਜੋ ਵੀ ਉਹ ਦੇਖ ਕੇ ਆਇਆ ਸੀ। ਕੁੜੀ ਕਹਿੰਦੀ, ਸੁਣੋ, ਤੁਸੀਂ ਚਾਰੇ ਜਣੇ, ਅੱਗ ਵਾਲਾ, ਸਵਾਹ ਵਾਲਾ, ਬੱਚਾ ਤੇ ਤੁਸੀਂ ਖੁਦ ਪਿਛਲੇ ਜਨਮ 'ਚ ਤਪੱਸਿਆ ਕਰਦੇ ਸੀ। ਮੈਂ ਤੁਹਾਨੂੰ ਰੋਟੀ ਬਣਾ ਕੇ ਲਿਆਉਂਦੀ ਸੀ। ਇੱਕ ਦਿਨ ਪਰਮਾਤਮਾ ਨੇ ਤੁਹਾਡੀ ਪਰਖ ਕਰਨੀ ਸੀ। ਉਹਨੇ ਇੱਕ ਭਿਖਾਰੀ ਦਾ ਰੂਪ ਧਾਰਨ ਕਰਕੇ ਪਹਿਲਾਂ ਅੱਗ ਖਾਣ ਵਾਲੇ ਤੋਂ ਰੋਟੀ ਮੰਗੀ। ਉਹ ਕਹਿੰਦਾ, ਜੇ ਇਹ ਰੋਟੀ ਮੈਂ ਤੈਨੂੰ ਦੇ ਦਿੱਤੀ ਤਾਂ ਮੈਂ ਕੀ ਅੱਗ ਖਾਵਾਂਗਾ? ਫਿਰ ਸਵਾਹ ਖਾਣ ਵਾਲੇ ਤੋਂ ਰੋਟੀ ਮੰਗੀ ਤਾਂ ਉਸਨੇ ਜਵਾਬ 'ਚ ਕਿਹਾ ਕਿ ਜੇ ਮੈਂ ਆਪਣੀ ਰੋਟੀ ਤੈਨੂੰ ਦੇ ਦਿੱਤੀ ਤਾਂ ਮੈਂ ਕੀ ਸਵਾਹ ਖਾਵਾਂਗਾ? ਫਿਰ ਉਹ ਜਿਹੜਾ ਜਵਾਕ ਸੀ, ਉਹ ਤੋਂ ਰੋਟੀ ਮੰਗੀ ਤਾਂ ਉਹ ਕਹਿੰਦਾ, ਤੈਨੂੰ ਰੋਟੀ ਦੇ ਕੇ ਕੀ ਮੈਂ ਮਰਨਾ? ਅੰਤ 'ਚ ਤੇਰੇ ਤੋਂ ਰੋਟੀ ਮੰਗੀ ਤਾਂ ਤੂੰ ਆਪਣੀ ਸਾਰੀ ਰੋਟੀ ਦੇ ਦਿੱਤੀ। ਹੁਣ ਸਾਰਿਆਂ ਨੂੰ ਕੀਤੇ ਕਰਮ ਦਾ ਫਲ ਮਿਲ ਰਿਹਾ ਹੈ। ਹੁਣ ਤੁਹਾਡੇ ਸਵਾਲ ਦਾ ਇਹ ਸੱਚਾ ਹੈ, ਉਹ ਸੱਚਾ ਹੈ ਦਾ ਜਵਾਬ ਇਹ ਹੈ, ਇਹ ਸੱਚਾ, ਉਹ ਸੱਚਾ ਨਹੀਂ। ਜੋ ਤੂੰ ਆਪਣੇ ਆਪ ਨੂੰ ਸੁਪਨੇ ਵਿੱਚ ਭਿਖਾਰੀ ਬਣਿਆ ਦੇਖਿਆ, ਇਹ ਸਿਰਫ ਤੈਨੂੰ ਪਰਮਾਤਮਾ ਨੇ ਯਾਦ ਕਰਾਇਆ ਕਿ ਤੈਨੂੰ ਇਹ ਜੋ ਐਸ਼ੋ ਆਰਾਮ ਵਾਲਾ ਜੀਵਨ ਮਿਲਿਆ, ਇਹ ਤੇਰੇ ਇੱਕ ਚੰਗੇ ਕਰਮ ਕਰਕੇ ਮਿਲਿਆ। ਅਗਾਂਹ ਤੋਂ ਵੀ ਚੰਗੇ ਕਰਮ ਕਰ, ਨਹੀਂ ਤਾਂ ਰਾਜੇ ਤੋਂ ਭਿਖਾਰੀ ਬਣਨ ਵਿੱਚ ਦੇਰ ਨਹੀਂ ਲੱਗਦੀ। ਜੀਤ ਕਹਿੰਦਾ, ਘਰ ਵਾਪਸੀ ਤੇ ਮੈਨੂੰ ਉਹ ਸਾਧੂ ਕਿਉਂ ਨਹੀਂ ਮਿਲੇ? ਲੜਕੀ ਕਹਿੰਦੀ, ਉਹਨਾਂ ਨੇ ਆਪਣੇ ਸ਼ਰਾਪ ਤੋਂ ਮੁਕਤ ਹੋਣ ਦਾ ਉਪਾਅ ਪੁੱਛ ਲਿਆ ਸੀ ਤਾਂ ਪ੍ਰਮਾਤਮਾ ਨੇ ਦੱਸਿਆ ਸੀ ਕਿ ਜਦ ਤੁਸੀਂ ਉਸ ਆਪਣੇ ਸਾਥੀ ਨੂੰ ਸਹੀ ਰਾਹ ਦਿਖਾ ਦੇਵੋਗੇ ਤਾਂ ਤੁਹਾਡੀ ਮੁਕਤੀ ਹੋ ਜਾਵੇਗੀ। ਮਹਾਬਲੀ 2 ਭਾਗ ਤੁਸੀਂ ਦੂਜਾ ਦੇਖਿਆ। ਅੰਤ ਤੱਕ ਸੁਣੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਦੇ ਬਾਰੇ ਤੁਸੀਂ ਵੀ ਆਪਣੀ ਵਿਚਾਰ ਜ਼ਰੂਰ ਦੱਸਣੇ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।